ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਚਾਰ ਵਹਿੜਾਂ ਦਿਖਾਉਣੀਆਂ, 40,000 ਤੋਂ ਲੈ ਕੇ 50,000 ਦੇ ਵਿੱਚ ਵਿੱਚ ਭਾਅ ਆ। ਚਾਰਾਂ ਪਿੱਛੇ ਵੱਛੇ ਆ, ਸੂਈਆਂ ਸਵਾਈਆਂ, ਧਾਰਾਂ ਧੂਰਾ ਓਕੇ, ਨਾੜੂਏ ਵਗੈਰਾ ਨਾਲ ਆ। 5 ਤੋਂ ਲੈ ਕੇ 4 ਦਿਨ ਦੇ ਵਿੱਚ ਵਿੱਚ ਸੂਈਆਂ ਵਾ। ਡਿਟੇਲ ਆਪਾਂ ਕੱਲੀ ਕੱਲੀ ਦੀ ਵੀਰ ਤੋਂ ਪੁੱਛਾਂਗੇ। 40,000 ਤੋਂ ਲੈ ਕੇ 50,000 ਦੇ ਵਿੱਚ ਵਿੱਚ ਵਾਜਬ ਭਾਅ ਦੀਆਂ ਵਹਿੜਾਂ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਐਡਰੈਸ ਦੱਸਿਓ ਜੀ ਆਪਣਾ।
ਨਾਮ ਵੀਰੇ ਹਿੰਮਤ, ਨਾਮ ਮੇਰਾ ਰਾਜੂ ਸੋਹੀ ਆ ਵੀਰੇ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਤੇ ਮੋਬਾਈਲ ਨੰਬਰ ਜੀ ਆਪਣਾ?
ਮੋਬਾਈਲ ਨੰਬਰ ਹੈਗਾ ਜੀ ਆਪਣਾ 98722 85290।
9872285290।
ਹਾਂਜੀ, ਇੱਕ ਹੈਗਾ 98153 58371।
98153।
58371।
ਠੀਕ ਆ, ਆਪਾਂ ਦਿਖਾਵਾਂਗੇ ਚਾਰ ਵਹਿੜਾਂ, ਚਾਰੇ ਸੂਈਆਂ ਵੀ ਆ।
ਚਾਰੇ ਸੂਈਆਂ ਸਵਾਈਆਂ ਵੀਰੇ।
ਪਹਿਲਾ ਨੰਬਰ ਜਿਹੜੀ ਆਪਾਂ ਵਹਿੜ ਦੇਖਦੇ ਆ ਕੋਨੇ ਤੇ ਖੜੀ, ਕਿਹੜਾ ਸੂਆ ਸੂਈ ਆ?
ਇਹ ਵੀਰੇ ਦੂਜਾ ਸੂਆ ਸੂਈ ਆ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਤੀਜਾ ਦਿਨ ਸੂਈ ਨੂੰ ਹੋ ਗਿਆ।
ਬੱਚਾ ਬੱਚਾ ਹੈਗਾ?
ਬੱਚਾ ਮਗਰੇ।
ਠੀਕ ਹੈ, ਤੀਜਾ ਦਿਨ ਸੂਈ ਨੂੰ, ਦੂਜਾ ਸੂਆ ਸੂਈ ਹੈ ਹਨਾ?
ਹਾਂ ਹਾਂ, 12 ਕਿਲੋ ਬੋਲਾ ਤਿਆਰ ਆ, ਠੰਡੀ ਚੀਜ਼ ਆ ਵਧੀਆ।
6 ਲੀਟਰ ਪਰ ਟਾਈਮ ਦਾ ਦੁੱਧ ਇਹ ਥੱਲੇ ਹਾਜ਼ਰ ਆ।
ਹਾਂ ਹਾਂ, ਜਮਾ ਓਕੇ ਆ ਵੀਰੇ।
ਤੇ ਚੋਣ ਚਵਾ ਓਕੇ ਆ? ਹੁਣ ਸਵੇਰ ਦਾ ਟਾਈਮ ਆ, ਚਵਾਈ ਇਹਨਾਂ ਦੀ ਹਜੇ ਹੋਣੀ ਹੈ।
ਚਵਾਈ ਹਜੇ ਕਰਨੀ ਆ ਵੀਰੇ।
ਸੋ ਵੀਰ ਸਵੇਰੇ 7:10 ਦਾ ਟਾਈਮ ਹੋਇਆ ਵਾ, ਚਵਾਈ ਇਹਨਾਂ ਦੀ ਹੋਣੀ ਹੈ। ਤੇ ਇਹਦਾ ਪਹਿਲੇ ਨੰਬਰ ਵਾਲਾ ਭਾਅ ਆਪਾਂ ਕੀ ਰੱਖਿਆ?
ਮੁੱਲ ਵੀਰੇ ਆਪਾਂ 50 ਕਰ ਦਿਆਂਗੇ, 45 ਦੀ ਆਪਾਂ ਦੇ ਦਾਂਗੇ।
ਮਾਣ ਤਾਣ ਛੋਟ ਛੱਪਾ ਕਰਾਂ?
ਮਾਨ ਛੋੜ ਆਪਾਂ ਕਰਾਂਗੇ ਜ਼ਰੂਰ।
ਠੀਕ ਹੈ, ਤੇ ਨਿਆਣਾ ਮੂਣਾ ਪਾਉਂਦੀ ਆ ਵਧੀਆ?
ਮੌਜ ਨਾਲ ਮੌਜ ਨਾਲ ਬੇਸ਼ੱਕ ਨਾਲ ਦੀ ਪਾਣੀ ਪਾਣੀ ਕੋਈ ਚੱਕਰ ਨਹੀਂ।
ਠੀਕ ਹੈ। ਸੋ ਵੀਰੋ ਮੁੱਲ 50,000, 45,000 ਦੀ, 12 ਲੀਟਰ ਦੁੱਧ ਨਿਬੜ ਜੂ ਜਮਾ?
ਜਮਾ ਨਿਬੜ ਜੂ।
ਅੰਦਾਜ਼ਾ ਪਾ ਦੂ 15 ਤੋਂ ਬਾਹਰ?
ਹਾਂ, 15 ਤੋਂ ਬਾਹਰ ਜਾਊ ਹਜੇ ਤਾਂ, ਤੀਜਾ ਦਿਨ ਸੂਈ ਨੂੰ।
ਸੋ ਵੀਰੋ ਤੀਜਾ ਦਿਨ ਸੂਈ ਨੂੰ 15 ਤੋਂ ਬਾਹਰ ਦੁੱਧ ਪਾ ਦੂ, 15 ਦੇ ਦੇ 16 ਦੇ, ਆਪਣੀ ਸੇਵਾ ਤੇ ਡਿਪੈਂਡ ਆ। ਤੇ 12 ਲੀਟਰ ਬੋਲਾ ਇਸ ਵਕਤ ਥੱਲੇ ਇਹਦੇ ਹੈਗਾ ਹਾਜ਼ਰ, ਤੇ ਸੂਈ ਸਵਾਈ ਆ, ਧਾਰਾ ਧੂਰਾ ਓਕੇ। ਕੀਮਤ 50,000 ਤੇ 45,000 ਦੀ ਵੀਰ ਕਹਿੰਦਾ ਦੇ ਦਾਂਗੇ, ਮਾੜਾ ਮੋਟਾ ਮਾਨਦਾਨ ਵੀ ਵਿੱਚੋਂ ਕਹਿੰਦੇ ਕਰ ਦਾਂਗੇ। ਤੇ ਜਿੰਦ ਜਾਨ ਬਹੁਤ ਆ, ਕੱਦ ਕੁੱਦ ਚੰਗਾ, ਪਲੀ ਪੁਲੀ ਵੀ ਹੈਗੀ ਆ ਚੰਗੀ। ਤੇ ਜਿਹੜੀ ਦੂਜੇ ਨੰਬਰ ਤੇ ਆਪਾਂ ਇਹ ਵਹਿੜ ਦੇਖਦੇ ਪਏ ਆ,
ਇਹਦੇ ਥੱਲੇ 11 ਲੀਟਰ ਦੁੱਧ ਤਿਆਰ ਆ, ਤੀਜਾ ਡੰਗ ਇਹਨੂੰ ਸੂਈ ਨੂੰ ਹੋਇਆ ਅੱਜ।
ਠੀਕ ਹੈ,
ਠੀਕ ਹੈ ਨਾ?
ਆ ਨਾੜੋ ਨਾਲ ਹੀ ਆ।
ਤੇ ਨਾੜੂਆ ਨਾਲ ਆ, ਮਗਰੇ ਦੇ ਬੱਸਾ, ਮਗਰੇ ਦੇ ਹੀ ਬੱਸਾ।
ਮਗਰ ਇਹਦੇ ਵੀ ਬੱਚਾ ਹੈਗਾ। ਇਹਦਾ ਭਾਅ ਕੀ ਆ?
ਇਹਦਾ ਮੁੱਲ ਆਪਾਂ ਕਰਦੇ ਹਾਂ 36,000,
36,000, 35 ਦੇ ਦਾਂਗੇ।
35 ਦੀ ਆਪਾਂ ਦੇ ਦਾਂਗੇ।
ਦੁੱਧ ਕਿੰਨਾ ਪਾ ਦੂਗੀ?
ਦੁੱਧ 12 13 ਲੀਟਰ ਆਰਾਮ, 13 ਲੀਟਰ ਆਰਾਮ ਨਾਲ ਹੀ ਪਾ ਦੂਗੀ।
ਠੀਕ ਹੈ, 10 ਤੋਂ ਬਾਹਰ ਬੋਲਾ ਹਾਜ਼ਰ ਆ।
10 ਤੋਂ ਬਾਹਰ ਹਾਜ਼ਰ ਆਪਾਂ 10 ਕਹਿ ਕੇ ਦਿੰਦੇ।
ਤੋਰੀ ਬਾਹਰ ਨੂੰ। ਠੀਕ ਹੈ। ਸੋ ਵੀਰੋ ਨਵਾਈਆਂ ਧਵਾਈਆਂ ਵੀ ਨਹੀਂ ਜਮਾ, ਚਾਰੇ ਅੰਦਰ ਖੜੀਆਂ ਸੀਗੀਆਂ ਇਕੱਠੀਆਂ। ਇਹਦੀ ਮੁੱਲ 36,000 ਰੁਪਈਆ, ਮਗਰ ਇਹਦੇ ਬੱਚਾ ਉਹ ਖੜਾ ਕੋਨੇ ਦੇ ਵਿੱਚ, ਤੇ ਤੀਜਾ ਦਿਨ ਅੱਜ ਸੂਈ ਨੂੰ ਇਹਨੂੰ। ਸੋ ਦੇਖੋ ਕੱਦ ਕਾਠ ਚੰਗਾ, ਜਿੰਦ ਜਾਣਾ ਥੋੜੀ ਮੰਨ ਕੇ ਚੱਲੋ, ਹਾਲੇ ਸੂ ਕੇ ਪੱਠੇ ਨਹੀਂ ਚੱਕੇ ਹਨਾ ਥੋੜੇ।
ਹਾਂ, ਪੁੱਠੇ ਥੋੜੇ ਜਿਹੇ ਘੱਟ ਕਰਕੇ।
ਠੀਕ ਹੈ, ਉਹ ਓਕੇ ਜਮਾ ਚਾਰੇ ਪਾਸੇ।
ਜਮਾ ਓਕੇ ਓਕੇ ਆ ਗਈ, ਵਧੀਆ ਠੰਡੀ ਚੀਜ਼ ਆ ਗਈ ਜਿੱਥੇ ਮਰਜੀ।
ਤੇ ਧਾਰਾ ਧੂਰਾ ਤਾਂ ਨਹੀਂ ਕੋਈ ਲਾਂਭਾ ਦਿੰਦਾ ਬੰਦਾ ਕੋਈ?
ਨਾ ਨਾ, ਕੋਈ ਲਾਂਭਾ ਦਿੰਦਾ ਹੀ, ਆਪਾਂ ਧਾਰਾ ਮਾਰ ਕੇ ਦਿਖਾ ਦਾਂਗੇ ਯਾਰ ਉੱਥੇ ਬੱਚੇ ਕੋਲ ਕਰਕੇ।
ਠੀਕ ਹੈ। ਸੋ ਵੀਰੋ ਧਾਰਾ ਵਗੈਰਾ ਹੈਗੀ ਓਕੇ ਹੋ ਜਾਏਗਾ, ਆਪਾਂ ਬੱਚੇ ਲਾ ਕੇ ਤੇ ਸਾਰੇ ਧਾਰਾਂ ਇਕੱਠੇ ਮਾਰ ਦਾਂਗੇ ਜਮਾ। ਸੋ ਇਹ 35,000 ਦੀ ਵਹਿੜ ਤੇ ਦੁੱਧ 10 ਕਿਲੋ ਬੋਲਾ ਹਾਜ਼ਰ ਆ। ਚੰਗੀ ਕੇਅਰ ਕਰ ਲਾਂਗੇ, 13 12 13 12 13 ਇੰਨੇ ਦੇ ਦੂਗੀ। ਤੇ ਥਣ ਦੇਖੋ ਚਾਰੇ ਦੇਖਣ ਵਿੱਚ ਸਾਫ ਸੁਥਰੇ ਤੇ ਵਧੀਆ ਚੋਣ ਚ ਵਾ। ਥੱਲੇ ਮਿਲਕ ਵੇ ਦੇਖੋ ਕਿਆ ਬਾਤ ਆ, 35,000 ਵਾਲੀ ਮਿਲਕ ਵੇ ਲੱਖ ਵਾਲੀ ਚੱਕੀ ਫਿਰਦੀ ਆ ਇਹ।
ਤੇ ਚਾਰੇ ਪਾਸੇ ਓਕੇ ਹਨਾ।
ਹਾਂ
ਤੇ ਅੱਗੇ ਤੀਜੇ ਨੰਬਰ ਜਿਹੜੀ ਉਹ ਕੋਨੇ 'ਚ ਖੜੀ ਆ।
ਉਹ ਮਗਰ ਖੋਲਣਾ ਫਿਰ ਲਿਜਾਣ ਵੇਲੇ ਘਰੇ।
ਤੇ ਤੀਜੇ ਨੰਬਰ ਤੇ ਆਹ ਵਾਲੀ ਦਿਖਾ ਦੇ ਪਹਿਲਾਂ।
ਇਹ ਪਲੂਣ ਬੱਸੀ ਵੀ ਸੂਈ ਆ ਹਜੇ
ਉਹਦੇ ਬਰਾਬਰ ਜਾਈਏ ਬਸ।
ਠੀਕ ਹੈ,
ਤੇ 8 ਲੀਟਰ ਬੋਲਾ ਦੇ ਥੱਲੇ ਐਨ ਤਿਆਰ ਆ, ਕੱਲ੍ਹ ਹੀ ਸੂਈ ਆ।
ਇਹ ਕੱਲ ਸੂਈ ਹੈ ਜੀ, ਆ ਬੱਚੇ ਦਾ।
ਠੀਕ ਹੈ, ਬੱਚਾ ਮਗਰ ਹਨਾ।
ਹਾਂ, ਨਾੜੂਆ ਨਾਲ ਹੀ ਆ।
ਪਲੂਣ ਪਹਿਲਾ ਸੂਆ, ਦੁੱਧ ਕਿੰਨਾ ਹੁਣ?
ਪਹਿਲਾ 8 ਲੀਟਰ ਦੁੱਧ ਤਿਆਰ ਆ।
ਸੀਲ ਠੰਡੀ ਪੂਰੀ ਫੁੱਲ ਪਵਾਏ
ਦੁੱਧ 8 ਲੀਟਰ। ਤੇ ਇਹਦਾ ਭਾਅ ਕੀ ਆ?
ਇਹਦਾ ਭਾਅ ਆਪਾਂ 40 ਕਰਦੇ ਆ, ਆਪਾਂ 38 ਦੀ ਦੇ ਦਾਂਗੇ।
ਸੋ ਵੀਰੋ 38,000 ਦੀ ਵੀਰ ਕਹਿੰਦਾ ਦੇ ਦਾਂਗੇ, ਮਗਰ ਬੱਚਾ, ਕੱਲ ਦੀ ਸੂਈ ਵੀ ਆ। ਸੋ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਰਾਜੀ ਰੂਜੀ ਹੈਗੀ ਆ ਤੇ ਧਾਰਾ ਧੂਰਾ ਵੀ ਬਿਲਕੁਲ ਓਕੇ ਆ, ਜਿੰਦ ਜਾਨ ਚੰਗੀ ਆ। ਸਿਰਫ 38,000 ਦੀ, ਇਹਦੇ ਵਿੱਚੋਂ ਮਾਨਤਾਨ ਵੀ ਹੋ ਜਾਊਗਾ।
ਹਾਂ ਤਾਂ ਕਰ ਦਾਂਗੇ। ਬਾਕੀ ਐ ਨਾ ਡਾਕਟਰ ਸੀ
ਬਸ ਖੋਲਣਗੇ ਭਾਈ, ਵੀਡੀਓ ਬਣੇ ਬਣਾਉਣੇ।
ਤੇ ਲਗਭਗ ਮੰਨੀਏ 12 13 13 ਕਿਲੋ ਦੁੱਧ ਦੇ ਦੂ ਇਹ ਵੀ ਆਰਾਮ ਨਾਲ ਹਨਾ।
13 ਕਿਲੋ ਆਰਾਮਦਾਰੀ ਨਾਲ, ਆਰਾਮਦਾਰੀ।
ਠੀਕ ਹੈ, ਚੋਣ ਚਬਾਜੀ ਬਿਲਕੁਲ ਓਕੇ ਆ ਹਨਾ।
ਹਾਂ ਹਾਂ ਜੀ।
ਤੇ ਅੱਗੇ ਫਿਰ ਆ ਗਈ ਚੌਥੇ ਨੰਬਰ ਜਿਹੜੀ ਕੋਨੇ ਤੇ ਖੜੀ ਆ। ਤੇ ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਇਹ ਪਰਸੋਂ ਸੂਈ ਹੈ ਦਾ,
ਮਗਰ ਬੱਚੀ ਹੈ ਜੀ।
ਇਹਦੇ ਮਗਰ ਹੈਗੀ ਬੱਸੀ, ਪਲੂਣ ਬੱਸੀ ਵੀ ਸੂਈ ਹੈ ਇਹ
ਇਹਦੇ ਬਾਰੇ ਬੱਚੀ ਪਲੂਣ ਬੱਚੀ, ਪਹਿਲਾ ਸੂਆ ਸੂਈ ਆ, ਮਗਰ ਬੱਚੀ ਆ ਹਨਾ।
ਮਗਰ ਬੱਸੀ।
ਤੇ ਕਿੰਨਾ ਦੁੱਧ ਆ ਥੱਲੇ ਦੇ?
ਬੱਚੀ ਬਹੁਤ ਚੰਗੀ ਸੀ।
8 ਲੀਟਰ ਦੁੱਧ ਇਹ ਥੱਲੇ ਵੀ ਤਿਆਰ।
10 ਲੀਟਰ। ਸੋ 10 ਲੀਟਰ ਦੁੱਧ ਦੇ ਥੱਲੇ ਵੀ ਤਿਆਰ ਆ, ਮਗਰ ਬੱਚੀ ਇਹਦੇ, ਕਿਆ ਬਾਤ ਆ। ਤੇ ਲੇਵਾ ਲੂਵਾ ਦੇਖੋ ਸਾਫ ਸੁਥਰਾ। ਇਹਦਾ ਭਾਅ ਆਪਾਂ ਕੀ ਰੱਖਿਆ?
ਭਾਅ ਇਹਦਾ ਵੀ 40 ਵੀ ਰੱਖਿਆ ਡਾਕਟਰ।
ਸੋ ਇਹਦਾ ਭਾਅ ਵੀ 40,000, ਸਾਰੇ 40 ਤੋਂ 45 ਦੇ
ਹਾਂ ਹਾਂ
ਖੀਰੀ ਆ, ਖੀਰੀ
ਵਿੱਚ ਵਿੱਚ ਹੀ ਆ ਹਨਾ।
ਹਾਂ ਹਾਂ ਖੀਰੀ ਬੱਸੀ ਵੀ ਆ,
ਆ ਦੰਦੀ ਜੀ।
ਸੋ ਖੀਰੀ ਬੱਚੀ ਮੂੰਹੋਂ ਸੂਈ ਆ ਤੇ ਜਿੰਦ ਜਾਨ ਵਧੀਆ, ਤੇ ਮਗਰ ਬੱਚਾ ਦੇਖੋ ਕਿਆ ਬਾਤ ਆ, ਬੱਚੀ ਆ ਪਿੱਛੇ ਇਹਦੇ, ਤੇ ਰਾਜੀ ਰੂਜੀ ਬਹੁਤ ਆ। ਇਹ ਆਪਾਂ ਦੇ ਦੀ 38,000 ਦੀ ਹਨਾ।
30,000 ਦੀ ਦੇ ਦੇ।
ਠੀਕ ਹੈ, ਸੋ ਆਪਾਂ ਚਾਰ ਬਹਿੜਾ ਤੁਹਾਨੂੰ ਦਿਖਾਤੇ ਆ ਪਿੰਡ ਹਿੰਮਤਪੁਰਾ। ਨੰਬਰ ਬੋਲਿਓ ਜੀ ਆਪਣਾ।
ਨੰਬਰ ਹੈਗਾ 98722 8590।
ਤੇ ਧਾਰਾ ਧੂਰਾ ਵਾਲੇ ਬੇਫਿਕਰ ਹੋ ਜਾਏ ਬੰਦਾ।
ਜਮਾ ਬੇਫਿਕਰ ਹੋ ਕੇ ਆ ਜਾਵੇ।
ਠੀਕ ਹੈ, ਕੋਈ ਭੂਰ ਸਾਰ ਨਾਲ।
ਹਾਂ।
ਸੋ ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।